ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. America ਵਿੱਚ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ। ਸੁਲਤਾਨਪੁਰ ਲੋਧੀ ਇਲਾਕੇ ਵਿੱਚ ਉਸ ਸਮੇਂ ਸੋਗ ਦੀ ਲਹਿਰ ਦੌੜ ਪਈ, ਜਦੋਂ ਅਮਰੀਕਾ ਦੇ ਇਲਾਕੇ ਦੇ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ। ਮ੍ਰਿਤਕ ਦੀ ਪਹਿਚਾਣ ਗੁਰਮਿੰਦਰ ਸਿੰਘ ਸਪੁੱਤਰ ਜਰਨੈਲ ਸਿੰਘ ਵਜੋਂ ਹੋਈ ਹੈ। ਮ੍ਰਿਤਕ ਜ਼ਿਲ੍ਹਾ ਕਪੂਰਥਲਾ ਦੇ ਹਲਕੇ ਸੁਲਤਾਨਪੁਰ ਲੋਧੀ ਦੇ ਪਿੰਡ ਭਾਗੋਅਰਾਈਆਂ ਦਾ ਰਹਿਣ ਵਾਲਾ ਸੀ। ਗੁਰਵਿੰਦਰ ਸਿੰਘ ਉਰਫ ਗੁਰਵਿੰਦਰ ਚੀਮਾ ਸੁਨਹਿਰੀ ਭਵਿੱਖ ਦੀ ਭਾਲ ਅਤੇ ਰੋਜ਼ਗਾਰ ਲਈ 2018 ਵਿੱਚ ਵਿਦੇਸ਼ ਗਿਆ ਸੀ, ਪਰ ਅਚਾਨਕ ਉਸ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਨੌਜਵਾਨ ਦੀ ਮੌਤ ਦੀ ਖਬਰ ਮਿਲਦਿਆਂ ਪਿੰਡ ਵਿੱਚ ਮਾਤਮ ਛਾ ਗਿਆ। ਮ੍ਰਿਤਕ ਨੌਜਵਾਨ ਅਜੇ ਕੁਆਰਾ ਸੀ। ਪਰਿਵਾਰ ਉਸ ਦੀ ਉਮਰ ਅਨੁਸਾਰ ਉਸ ਦਾ ਵਿਆਹ ਕਰਨ ਬਾਰੇ ਸੋਚ ਰਿਹਾ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕਿਸ ਨੂੰ ਪਤਾ ਸੀ ਕਿ ਜਿਸ ਉਮਰੇ ਸ਼ਹਿਨਾਈਆਂ ਵੱਜਣੀਆਂ ਸਨ, ਉਸ ਉਮਰੇ ਨੌਜਵਾਨ ਦੀ ਮੌਤ ਤੋਂ ਬਾਅਦ ਘਰ ਵਿੱਚ ਸੱਥਰ ਵਿਛ ਜਾਣਗੇ। ਜਾਣਕਾਰੀ ਅਨੁਸਾਰ ਨੌਜਵਾਨ ਅਮਰੀਕਾ ਦੇ ਰਿਡਲੀ ਸ਼ਹਿਰ ਸ਼ਾਮ ਸਮੇਂ ਸੈਰ ਕਰ ਰਿਹਾ ਸੀ, ਜਿਸ ਦੌਰਾਨ ਪਿੱਛੇ ਤੋਂ ਆ ਰਹੀਆਂ ਦੋ ਗੱਡੀਆਂ ਵੱਲੋਂ ਲਾਪਰਵਾਹੀ ਕਰਦਿਆਂ ਉਸ ਨੂੰ ਦਰੜ ਦਿੱਤਾ ਗਿਆ, ਜਿਸ ਕਾਰਨ ਗੁਰਮਿੰਦਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਹਾਲਾਂਕਿ ਐਂਬੂਲੈਂਸ ਦੀ ਮਦਦ ਨਾਲ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ, ਪਰੰਤੂ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਇਸ ਮੌਕੇ ਤੇ ਇਲਾਕੇ ਦੀਆਂ ਮੁੱਖ ਸ਼ਖਸੀਅਤਾਂ ਨੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ।
ਜਰਨੈਲ ਸਿੰਘ ਨਾਂ ਹੈ ਮੇਰਾ। ਬੇਟੇ ਮੇਰੇ ਦੀ ਡੈਥ ਹੋਈ ਉੱਥੇ ਅਮਰੀਕਾ 'ਚ। ਐਕਸੀਡੈਂਟ ਹੋਇਆ। ਐਕਸੀਡੈਂਟ ਤੋਂ ਬਾਅਦ ਉਹਨਾਂ 2 ਘੰਟੇ ਬਾਅਦ ਉੱਥੇ ਹਸਪੀਟਲ ਡੈਥ ਹੋ ਗਈ।
ਹਾਦਸਾ ਵਾਪਰਿਆ ਕਿੱਦਾਂ?
ਇਹ ਸੈਰ ਵਾਸਤੇ ਗਿਆ, ਰੋਜ਼ ਜਾਂਦਾ ਸੀ, ਤੇ ਉਹ ਫਿਰ ਅੱਗੋਂ ਗੱਡੀ ਨੇ ਪਿੱਛੋਂ ਹਿੱਟ ਕਰ ਦਿੱਤਾ ਤੇ ਉੱਥੋਂ ਮੁੜ ਕੇ ਹਸਪੀਟਲ ਲੈ ਕੇ ਐਂਬੂਲੈਂਸ ਆਈ, ਪੁਲਿਸ ਆ ਗਈ ਤੇ ਮੁੜ ਕੇ ਹਸਪੀਟਲ ਜਾ ਕੇ 3 ਘੰਟੇ ਬਾਅਦ ਡੈਥ ਹੋ ਗਈ।
ਕਦੋਂ ਗਏ ਸੀ ਵਿਦੇਸ਼?
ਇਹ 2018 'ਚ ਗਏ ਲਾਸਟ।
ਤੇ ਆਖਰੀ ਵਾਰੀ ਕਦੋਂ ਗੱਲਬਾਤ ਹੋਈ ਉਹਨਾਂ ਨਾਲ?
ਇਹ ਐਕਸੀਡੈਂਟ ਹੋਣ ਤੋਂ 10 ਮਿੰਟ ਪਹਿਲਾਂ।
ਮਤਲਬ ਰੋਜ਼ ਹੀ ਫੋਨ ਕਰਦੇ ਸੀ?
ਦੋ ਟਾਈਮ।
ਉਹ ਸਰਕਾਰ ਤੋਂ ਕੋਈ ਮੰਗ ਕਰਨੀ ਚਾਹੁੰਦੇ ਹੋ? ਬੋਡੀ ਇੱਥੇ ਲਿਆਉਣੀ ਚਾਹੁੰਦੇ ਹੋ?
ਅਜੇ ਸਾਡੇ ਉਹ ਰਿਲੇਟਿਵ ਗਏ ਨੇ ਉੱਥੇ, ਗੱਲਬਾਤ ਜਾ ਕੇ ਕਰਨਗੇ, ਕਿੰਨਾ ਹਿਸਾਬ ਨਾਲ ਕਦੋਂ ਟਾਈਮ, ਉਸ ਹਿਸਾਬ ਨਾਲ ਫਿਰ ਦੱਸਾਂਗੇ।
ਦੇਖੋ, ਇਹ ਸਾਡਾ ਭਾਂਜਾ ਸੀਗਾ ਮੁੰਡਾ, ਜਿਹਦੀ ਅਮਰੀਕਾ ਡੈਥ ਹੋਈ ਹੈ। ਸੋ ਸ਼ਾਇਦ ਕਿ ਸਾਡੇ ਤੇ ਮਤਲਬ ਪੱਲੇ ਕੁਛ ਨਹੀਂ ਰਿਹਾ। ਬਹੁਤ ਸਾਡਾ ਪਹਿਲਾਂ ਪ੍ਰਾਹੁਣਾ ਪੂਰਾ ਹੋਇਆ ਸੀ ਦਲਜੀਤ ਸਿੰਘ, ਇਹ ਹੁਣ ਸਾਡਾ ਭਾਣਜਾ ਸੀਗਾ, ਇਹਦੀ ਡੈਥ ਹੋ ਗਈ ਹੈ। ਹੁਣ ਸਾਡੇ ਤੇ ਘਰ ਦੇ ਵਿੱਚ ਬਹੁਤ ਸੋਗ ਆ, ਸਾਰੇ ਇਲਾਕੇ ਨੂੰ ਸੋਗ ਆ ਇਸ ਗੱਲ ਦਾ। ਤੇ 18 ਚ ਗਿਆ ਸੀਗਾ, ਬੜੀ ਦੁੱਖ ਦੀ ਗੱਲ ਹੈ।
ਕਈ ਸੁਪਨੇ ਹੁੰਦੇ ਆ, ਜੇ ਸ਼ਾਦੀशुਦਾ ਸੀ ਜਾਂ ਕੋਈ?
ਨਹੀਂ, ਅਜੇ ਸ਼ਾਦੀशुਦਾ ਨਹੀਂ ਸੀਗਾ। ਤਿਆਰੀਆਂ ਸੀਗੀਆਂ ਵੀ ਅਸੀਂ ਤੇ ਸੋਚਦੇ ਸੀ ਵਿਆਹ ਦੀਆਂ ਚਾਨਣੀਆਂ ਲੱਗਣੀਆਂ ਇੱਥੇ, ਪਰਮਾਤਮਾ ਨੇ ਸੋਚਿਆ ਕੁਛ ਹੋਰ, ਦੂਜੇ ਬੰਨੇ ਚਾਨਣੀਆਂ ਲੱਗ।